ਜਗਤ ਦੇ ਸਦੀਵੀ ਤੇ ਫੁੱਲ ਵੀ ਨਹੀਂ ਖਿੜਦਾ ਜੋ ਦਿਨ ਨੂੰ ਖਿੜਿਆ ਰਾਤ ਨੂੰ ਮਰ ਜਾ ਜਾਂਦਾ ਹੈ ਮੌਸਮ ਦੇ ਚ ਖਿੜਿਆ ਬੇਮੌਸਮੀ ਮਰ ਜਾ ਜਾਂਦਾ ਹੈ ਨਾਨਕ ਭਗਤਾ ਸਦਾ ਵਿਗਾਸ ਜੋ ਭਗਤ ਹੈ ਸਦੀਵੀ ਖੇੜੇ ਚ ਕਾਰਨ ਕੀ ਹੈ ਸੁਣੀ ਹੈ ਦੁਖ ਪਾਪ ਕਾ ਨਾਸ ਉਦੇ ਦੁੱਖ ਨਾਸ ਹੋ ਗਏ ਉਹਦੇ ਪਾਪ ਨਾਸ ਹੋ ਗਏ। ਦੁੱਖਾਂ ਦਾ ਬੀਜ ਸੀ ਪਾਪ। ਪਾਪ ਦੀ ਵਜ੍ਹਾ ਹਰ ਦਾਸ ਨੇ ਕਲ ਕੀਤੀ। ਮੇਰੇ ਜਿਸ ਕਰਮ ਤੋਂ ਕਿਸੇ ਨੂੰ ਵੀ ਝੋਟ ਪਹੁੰਚੇ। ਬਸ ਉਹੀ ਪਾਪ ਹੈ। ਔਰ ਪੁਚਾਈ ਗਈ ਝੋਟ पलट ਕੇ ਵਾਪਸ ਆਂਦੀ ਹੈ। ਦਿੱਤਾ ਹੋਇਆ ਦੁੱਖ ਪਲਟ ਕੇ ਵਾਪਸ ਆਂਦਾ ਹੈ ਰੱਬੀ ਨਜ਼ਾਮ ਈਸ਼ਵਰੀ ਨਿਯਮ ਕਿਸੇ ਨੂੰ ਮਨੁੱਖ ਦੁੱਖ ਦੇ ਚੁਕਿਆ ਹੈ ਤਾਂ ਇਤਨੀ ਗੱਲ ਸਪਸ਼ਟ ਹੈ ਦੁੱਖ ਭੋਗਣ ਲਈ ਤਿਆਰ ਵੀ ਹੋ ਜਾਏ ਹੈ ইরਾਨੀ ਸੂਫੀ ਸੰਤ ਕਹਿ ਰਿਹਾ ਹੈ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸ ਜੋ ਤੂੰ ਕਰ ਚੁਕੇ ਐ ਉਹਦਾ ਇਲਾਜ ਮੇਰੇ ਕੋਲ ਨਹੀਂ ਹੈ ਇੱਕੋ ਹੀ ਇਲਾਜ ਹੈ ਭੋਗਣ ਲਈ ਤਿਆਰ ਹੋ ਜਾ ਯਾਰਾ ਖੁਦ ਕਰਦਾ ਰਾ ਇਲਾਜ ਨੇਸਤ ਕਰਦਨੀ ਖੁਇਸ਼ ਉਹ ਆਮਦ ਨਹੀਂ ਭੇਸ਼ ਜੋ ਤੂੰ ਕਰ ਚੁਕੇ ਐ ਤੇਰੇ ਸਾਹਮਣੇ ਆਵੇਗਾ ਦੁੱਖ ਦੇ ਚੁਕੇ ਐ ਤੇਰੀ ਚੌਲੀ ਚ ਦੁੱਖ ਵਾਪਸ ਆਏਗਾ ਕਿਸੇ ਦੀ ਪਗਲਾਈਏ ਤੋਂ ਤੇਰੇ ਸਿਰ ਤੇ ਸਲਾਮਤ ਨਹੀਂ ਰਹਿਣੀ ਕਿਸੇ ਦੇ ਰਸਤੇ ਦਾ ਰੋੜਾ ਬਣਿਆ ਤੇਰੇ ਰਸਤੇ 'ਚ ਵੀ ਕੰਡੇ ਹੀ ਕੰਡੇ ਰੱਬੀ ਨਹੀਂ ਹਮ ਈਸ਼ਵਰੀ ਨਹੀਂ ਹਮ ਉਸ ਭਗਤ ਦੇ ਅੰਦਰ ਇਤਨਾ ਵਿਕਾਸ ਕਿਉਂ ਹੈ ਖੇੜਾ ਤਾਂ ਹੈ ਸਦੀਵੀ ਖੁਸ਼ੀ ਕਿਉਂ ਹੈ ਉਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦਿਆਂ ਦੁੱਖ ਮਿਟ ਗਏ। ਪਾਪ ਦੀ ਛਾਪ ਮਿਟ ਗਈ। ਹਰ ਇੱਕ ਦਾ ਭਲਾ ਮੰਗਦਾ ਹੈ, ਬੁਰਾ ਨਹੀਂ ਮੰਗਦਾ। ਯਤਨ ਕਰਕੇ ਭਲਾ ਕਰਦਾ ਹੈ, ਬੁਰਾ ਕਰਦਾ ਨਹੀਂ। ਨਾ ਬੁਰਾ ਸੋਚਦਾ ਹੈ, ਨਾ ਬੁਰਾ ਕਰਦਾ ਹੈ। ਮਿਟ ਗਈ ਇਹ ধারণা ਅੰਦਰੋਂ। ਮਨ ਵਿੱਚੋਂ ਸਾਰੀ ਬੁਰਾਈ ਨਿਕਲ ਗਈ। ਤਨ ਦੇ ਚੋਂ ਸਾਰੀ ਬੁਰੀ ਕਰਤ ਨਿਕਲ ਗਈ। ਐਸਾ ਕਿਉਂ ਸੁਣੀ ਹੈ? ਸੁਣੀ ਹੈ ਦੁਖ ਪਾਪ ਦਾ ਸੁਣਨ ਕਰਕੇ। ਪ੍ਰਮਾਤਮਾ ਦਾ ਨਾਮ ਸੁਣਨ ਕਰਕੇ। ਤਰਕ ਖੜੀ ਹੋਵੇਗੀ। ਬੜਾ ਕੀਰਤਨ ਸੁਣੀ ਹੈ, ਬੜੀ ਕਥਾ ਸੁਣੀ ਹੈ। ਬੜੀ ਬਾਣੀ ਸੁਣੀ ਹੈ, ਨਾ ਪਾਪ ਮਿਟਿਆ। ਪਾਪ ਨਹੀਂ ਮਿਟਿਆ ਕਿਉਂਕਿ ਦੁੱਖ ਹੀ ਆ ਤੋ ਦੁੱਖ ਪੈਦਾ ਹੋ ਰਿਹਾ ਹੈ ਪਾਪ ਤੋਂ ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ ਸੁਖ ਫਲ ਹੈ ਅਗਰ ਦੁੱਖ ਸੁਖ ਫਲ ਹੈ ਤੋ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ ਬਿਨਾ ਬੀਜ ਤੋਂ ਫਲ ਕਿੱਥੇ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਇੱਕ ਬੀਜ ਮਨੁੱਖ ਜ਼ਮੀਨ ਦੇ ਵਿੱਚ ਬੋਂਦਾ ਹੈ ਧਰਤੀ ਦੇ ਵਿੱਚ ਬੋਂਦਾ ਹੈ ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ ਮੈਂ ਬੀਜਿਆ ਖਾ ਕੋਈ ਹੋਰ ਰਿਹਾ ਹੈ ਦਰਖਤ ਮੈਂ ਲਾਇਆ ਹੈ ਛਾਂ ਤਲੇ ਕੋਈ ਹੋਰ ਬੈਠਾ ਹੈ ਉਹਦੇ ਫਲ ਕੋਈ ਹੋਰ ਖਾ ਰਿਹਾ ਹੈ ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ ਉਹ ਆਪ ਹੀ ਖਾਣਾ ਪੈਂਦਾ ਹੈ ਆਪ ਬੀਜ ਆਪੇ ਹੀ ਖਾ ਉਹ ਦੂਜਾ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪੁੱਤਰ ਉਹ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪਿਤਾ ਉਹ ਨਹੀਂ ਖਾ ਸਕਦਾ ਇਹੀ ਕਾਰਨ ਹੈ ਸਾਰੀ ਦੁਨੀਆ ਵਿੱਚ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪਣਲ ਜ਼ਿਕਰ ਕੀਤਾ ਹੈ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ ਧਨ ਗੁਰੂ ਰਾਮਦਾਸ ਜੀ ਮਹਾਰਾਜ ਵਖਤ ਦੇ ਅਵਤਾਰੀ ਪੁਰਸ਼ ਨੇ ਗੁਰਨਾਨਕ ਦੀ ਗੱਦੀ ਦੇ ਵਾਰਿਸ ਉਨਾਂ ਦਾ ਵੱਡਾ ਸਹਬਜ਼ਾਦਾ ਪ੍ਰਿਥੀਚੰਦ ਸਾਰੀ ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ ਹੈ ਫਿਰ ਬਾਅਦ ਦੇ ਚ ਆਪਣੇ ਛੋਟੇ ਬਿਰਾਤਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ ਹੈ ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ ਮੀਣਾ ਹੋਇਆ ਪ੍ਰਥੀਆ ਕਰ ਕਰ ਟੇਡਕ ਬਰਲ ਚਲਾਇਆ ਔਰ ਜਦ ਬਾਰ ਬਾਰ ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਸਤਿਗੁਰੂ ਸਮਝਾਉਂਦੇ ਸਨ ਨਹੀਂ ਸਮਝਿਆ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ ਕਾਹੇ ਪੂਤ ਝਗਰਤ ਹੋ ਸੰਗ ਬਾਪ ਜਿਨ ਕੇ ਜਨੇ ਬਢੀਰੇ ਤੁਮ ਹੋ ਤਿੰਨ ਸਿਉ ਝਗਰਤ ਪਾਪ ਗੁਰੂ ਰਾਮਦਾਸ ਇਹ ਤੇ ਪਾਪ ਹੈ ਤੂੰ ਕਰਦਾ ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਹੀ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ ਪਿਤਾ ਦੀ ਦੌਲਤ ਧਰਮ ਦੀ ਦੌਲਤ ਵਸੀਅਤ ਵਿੱਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ ਅਗਰ ਐਸਾ ਹੋਂਦਾ ਤੇ ਗੁਰਗੱਦੀ ਤੇ ਗੁਰਨਾਨਕ ਸ੍ਰੀ ਚੰਦ ਨੂੰ ਬਿਠਾਉਂਦੇ ਲਖਮੀ ਦਾਸ ਨੂੰ ਬਿਠਾਉਂਦੇ ਲੈਣੇ ਨੂੰ ਬਿਠਾਣ ਦੀ ਲੋੜ ਹੀ ਨਹੀਂ ਸੀ ਆਪਣੀ ਸੰਤਾਨ ਮੌਜੂਦ ਸੀ ਤੇ ਲੈਣੇ ਨੂੰ ਚੁੜਨ ਦੀ ਕੀ ਲੋੜ ਸੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ ਨਹੀਂ ਇਹ ਵੀ ਮੈਂ ਅਰਸ਼ ਕਰ ਦੇਮ ਪ੍ਰਹਲਾਦ ਧਾਰਮਕ ਹੈ ਰੱਬੀ ਰਸਨਲ ਭਿਜਿਆ ਹੋਇਆ ਉਸ ਦਾ ਹਿਰਦਾ ਸਵਾਸ ਸਵਾਸ ਨਾਮ ਜਪਣ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿਲਾਦ ਜਪਿਓ ਹਰ ਜੈਸੇ ਐ 70 80 ਸਾਲ ਦੇ ਬੁੱਢੇ ਰੱਬ ਦਾ ਨਾਮ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਲਾਦ ਨੇ ਜਪਿਆ ਧਰੋ ਨੇ ਜਪਿਆ कमाल इस बच्चे तो प्रेरणा ली है और पांच साल दे बच्चे तो कबीर कहते इंज जप जिमें ध्रुव ने जपे है इस तरह जप जिमें प्रहलाद ने जपे है प्रहलाद की बड़ी कोशिश ये जो रब्बी रस मेरे को मेरे प्यो को प्यो सी प्यो हर नाकस दुष्ट ਪੁੱਤਰ ਵਕਤ ਦਾ ਸੱਜਣ ਭਗਤ ਪਿਤਾ ਦੋਸ਼ਟ ਲੇਕਿਨ ਪੁੱਤਰ ਭਗਤ ਹੈ ਇਹ ਉਹ ਦੌਲਤ ਹੈ ਵੰਡੀ ਨਹੀਂ ਜਾ ਸਕਦੀ ਪ੍ਰੇਰਣਾ ਦਿੱਤੀ ਜਾ ਸਕਦੀ ਅਗਰ ਵੰਡੀ ਵੀ ਜਾ ਸਕਦੀ ਤਾਂ ਦੁਨੀਆਂ 'ਚ ਇੱਕੋ ਹੀ ਅਵਤਾਰ ਦੀ ਲੋੜ ਸੀ ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ ਇਹ ਮੈਂਰ ਕਰਦਿਆਂ ਇਕ ਕੋਈ અવਤਾਰ ਨੇ ਜਗਤ ਦੀ ਝੋਲੀ ਚ ਪਾ ਦੇਣਾ ਸੀ ਤੇ ਅੱਗੋਂ ਲੋਕੀ ਦੂਜਿਆਂ ਦੀ ਝੋਲੀ ਚ ਪਾ ਦਿੰਦੇ। ਨਹੀਂ। ਇਸ ਵਾਸਤੇ ਇੱਕ ਆਲਮ ਕਹਿੰਦਾ ਹੈ ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ نسل ਆਦਮ ਕੀ। ਇਹ ਸਭ تسلیم ਲੈ ਕੇ ਨ ਆਦਮੀ ਅੱਬ ਤੱਕ ਭਟਕਦਾ ਹੈ। ਹਜ਼ਾਰਾਂ અવਤਾਰ ਆ ਚੁੱਕੇ ਨੇ। ਲੇਕਿਨ ਮਨੁੱਖ ਤੇ ਅੱਜ ਵੀ ਭਟਕ ਰਿਹਾ ਹੈ। ਬੰਦੇ ਦੇ ਪੱਲੇ ਤੇ ਅੱਜ ਵੀ ਧਰਮ ਕੋਈ ਨਹੀਂ ਹੈ। ਆਪਦੀ ਗਿਆਤ ਲਈ ਅਰਸ਼ ਕਰਾਂ ਵਾਕਈ ਜਿੰਨਾਂ ਕੋਲ ਰੱਬੀ ਰਸ ਹੈ ਉਹ ਸੈਂਕੜਿਆਂ 'ਚ 1 2 ਨਹੀਂ ਹਜ਼ਾਰਾਂ 'ਚ 1 2 ਨਹੀਂ ਕਰੋੜਾਂ 'ਚ 1 2 ਨੇ ਕੋਟਨ ਮੇ ਨਾਨਕੋ ਨਾਰਾਇਣ ਜੈ ਜੀ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ ਪ੍ਰਹਿਲਾਦ ਧਾਰਮਕ ਹੈ ਲੇਕਿਨ ਰੱਬੀ ਰਸ ਆਪਣੇ ਪਿਓ ਨੂੰ ਨਹੀਂ ਦੇ ਸਕਿਆ ਔਰ ਪ੍ਰਹਿਲਾਦ ਇਤਨਾ ਵੱਡਾ ਭਗਤ ਹੈ ਚਾਰ-ਚਾਰ ਦਿਨ ਪਿਓ ਨੇ ਭੁੱਖਾ ਰੱਖਿਆ ਲੇਕਿਨ ਇਹ ਭੁੱਖ ਦੇ ਚ ਵੀ ਨਾਮ ਜਪਦਾ ਰਿਹਾ ਲੋਕੀ ਭਰੇ ਪੇਟ ਨਾਲ ਵੀ ਨਹੀਂ ਜਪਦੇ ਉਹ ਜੇਲ੍ਹ ਦੀ ਤੰਗ ਤਾਰੇ ਕੋਠੜੀ ਦੇ ਚ ਵੀ ਪ੍ਰਭੂ ਦੇ ਗੀਤ ਗਾਉਂਦਾ ਰਿਹਾ ਲੋਕੀ ਆਪਣੇ ਮਹਿਲਾਂ ਦੇ ਚ ਵੀ ਨਹੀਂ ਗਾਉਂਦੇ ਉਹ ਤਰ੍ਹਾਂ ਤਰ੍ਹਾਂ ਦੇ ਤਸੱਈਏ ਸਹਾਰ ਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ ਤਰ੍ਹਾਂ ਤਰ੍ਹਾਂ ਦੀਆਂ ਸੌਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ ਉਹ ਇਸ ਤਰ੍ਹਾਂ ਦਾ ਬਗਤ ਉਮਰ ਕੀਏ 5 ਸਾਲ ਤਦੀ ਤੇ ਕਬੀਰ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿ ਲਾ ਜਪਿਓ ਹਰ ਜੈਸੇ ਮੇਰਾ ਧਾਰਮਿਕ ਹੈ ਮੇਰਾ ਦਾ ਪਤੀ ਚਿਤੌੜਗੜ ਦਾ ਰਾਣਾ ਧਾਰਮਿਕ ਨਹੀਂ ਹੈ ਉਹਨੇ ਘਰੋਂ ਹੀ ਕੱਢ ਦਿੱਤਾ ਸੀ ਜਿਨ੍ਹਾਂ ਨੇ ਇਤਿਹਾਸ ਨੂੰ ਪੜ੍ਹਿਆ ਹੈ ਉਹਨਾਂ ਨੇ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਇਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ ਦਿੱਤੀ ਇਤੇ ਹਰ ਵਕਤ ਗੀਤ ਗਾਂਦੀ ਰਹਿੰਦੀ ਹੈ ਪਰਮਾਤਮਾ ਦਾ ਇਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ ਹੈ ਜੀ ਤੌੜਗੜ ਦੇ ਰਾਣੇ ਦਾ ਮੀਰਾ ਭਾਈ ਨਾਲ ਤਾਲ ਮਿਲ ਨਹੀਂ ਬੈਠਿਆ। ਔਰ ਮੀਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ, "ਹੇ ਪ੍ਰਭੂ ਇਤਨਾ ਰਾਸਤੋਂ ਮੇਰੀ ਚੋਲੀ ਚ ਪਾ ਦਿੱਤਾ ਹੈ, ਡੁੱਲ ਡੁੱਲ ਕੇ ਪੈਂਦਾ ਹੈ। ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ।" ਪ੍ਰਾਰਥਨਾ ਵੀ ਕਰਦੀ ਸੀ, ਪਰ ਨਹੀਂ, ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ। ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ। ਜ਼ਹਿਰ ਦਾ ਪਿਆਲਾ ਦਿੱਤਾ ਪੀ ਗਈ ਨਹੀਂ ਮਰੀ ਸੱਪ ਵੇਜਿਆ ਡੰਗ ਮਾਰਨ ਵਾਸਤੇ ਉਹਨੇ ਡੰਗ ਨਹੀਂ ਮਾਰਿਆ ਫਿਰ ਘਰੋਂ ਕੱਢ ਦਿੱਤੀ ਰਾਜਸਥਾਨ ਦੇ ਜੰਗਲਾਂ ਵਿੱਚ ਭਟਕਦੀ ਰਹੀ ਕਿਉਂਕਿ ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ ਮੰਦਿਰ ਦੇ ਵਿੱਚ ਦਾਖਲ ਨਹੀਂ ਆਉਣ ਦਿੰਦਾ ਸੀ ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਉਂਦੀ ਰਹੀ ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸਨੇ ਗੀਤ ਗਾਏ ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ ਸਾਰਾ ਮਾਰਬਲ ਲਾਇਆ ਸੋਨੇ ਦੇ ਕਲਸ਼ ਲਾਏ ਨੇ